ਸੂਫੀ ਫਕੀਰ ਸ਼ਮਸ ਤਬਰੇਜ਼, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਅਨਲ ਹੱਕ ਦੇ ਦਾਅਵੇ ਕਰਕੇ ਜਾਣਦੇ ਹਾਂ, ਜਿਸ ਦਾ ਭਾਵ ਹੈ ਕਿ ਮੈਂ ਹੀ ਸੱਚ ਹਾਂ, ਮੈਂ ਹੀ ਸੱਤ ਹਾਂ। ਇਹ ਦਾਅਵਾ ਸ਼ਰਈ ਮੁਸਲਮਾਨਾਂ ਨੂੰ ਕਤਈ ਹੀ ਮਨਜ਼ੂਰ ਨਹੀਂ ਸੀ। ਜਦ ਸ਼ਮਸ ਤਬਰੇਜ਼ ਆਪਣੇ ਜਨਮ ਅਸਥਾਨ ਸਬਜ਼ਵਾਰ ਤੋਂ ਚੱਲ ਕੇ ਮੁਲਤਾਨ ਵਿੱਚ ਪਹੁੰਚੇ ਤਾਂ ਮੁਲਤਾਨ ਵਿੱਚ ਕੱਟੜ ਸ਼ਰਈ ਹਕੂਮਤ ਚੱਲ ਰਹੀ ਸੀ ਤੇ ਹਕੂਮਤ ਤੇ ਸ਼ਰ੍ਹਾ ਨੂੰ ਲਾਗੂ ਕਰਨ ਵਾਲੇ ਮੁੱਲਾ ਕਾਜ਼ੀਆਂ ਦਾ ਆਪਸ ਵਿੱਚ ਬਹੁਤ ਵੱਡਾ ਤਾਲਮੇਲ ਹੁੰਦਾ ਹੈ। ਸੂਫੀ ਦੇ ਇਸ ਦਾਅਵੇ ਨੂੰ ਖਾਰਜ ਕਰਦਿਆਂ ਹੋਇਆਂ ਉਹਨਾਂ ਆਗੂਆਂ ਨੇ ਸ਼ਮਸ ਨੂੰ ਇਸ ਦਾਅਵੇ ਤੋਂ ਮੁਨਕਰ ਹੋਣ ਲਈ ਕਿਹਾ, ਪਰ ਸੱਚ ਨਾਲ ਜੁੜੇ ਹੋਏ ਸ਼ਮਸ ਨੇ ਇਸ ਦਾਅਵੇ ਤੋਂ ਮੁਨਕਰ ਹੋਣ ਤੋਂ ਇਨਕਾਰ ਕਰ ਦਿੱਤਾ ਤਾਂ ਇਹਨਾਂ ਕੱਟੜ ਆਗੂਆਂ ਨੇ ਉਸ ਦੀ ਖੱਲ ਲੁਹਾ ਕੇ ਉਸ ਨੂੰ ਸ਼ਹੀਦ ਕਰ ਦਿੱਤਾ। ਕੱਟੜਤਾ ਸ਼ਹੀਦ ਨੂੰ ਸਰੀਰਕ ਰੂਪ ਵਿੱਚ ਤਾਂ ਮਿਟਾ ਸਕਦੀ ਹੈ, ਪਰ ਲੋਕਾਂ ਦੇ ਦਿਲਾਂ ਵਿੱਚੋਂ ਨਹੀਂ ਕੱਢ ਸਕਦੀ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਮੁਰੀਦਾਂ ਨੇ ਮੁਲਤਾਨ ਵਿੱਚ ਇੱਕ ਮਕਬਰਾ ਤਿਆਰ ਕਰਵਾਇਆ। ਹਿੰਦੂ ਤੇ ਮੁਸਲਮਾਨ ਦੋਨੋਂ ਹੀ ਉਹਨਾਂ ਦੇ ਮੁਰੀਦ ਸਨ, ਜਿਨ੍ਹਾਂ ਨੂੰ ਸ਼ਮਸੀ ਕਿਹਾ ਜਾਣ ਲੱਗਾ। ਸ਼ਮਸ ਦੇ ਰੌਜ਼ੇ ਦੇ ਸਾਲ ਵਿੱਚ ਇੱਥੇ ਹਰ ਵਾਰੀ ਮੇਲਾ ਲੱਗਦਾ ਹੈ ਤੇ ਕਈ ਲੋਕ ਜ਼ਿਆਰਤ ਕਰਨ ਜਾਂਦੇ ਹਨ। ਗੁਰੂ ਪਾਤਸ਼ਾਹ ਐਸੇ ਮੌਕਿਆਂ ਦੀ ਤਲਾਸ਼ ਵਿੱਚ ਰਹਿੰਦੇ ਸਨ ਤੇ ਅਚਲ ਬਟਾਲੇ ਵਿੱਚ ਸਿੱਧਾਂ ਨਾਲ ਗੋਸ਼ਟ ਕਰਨ ਤੋਂ ਬਾਅਦ ਗੁਰੂ ਸਾਹਿਬ ਸਿੱਧਾ ਮੁਲਤਾਨ ਪਹੁੰਚੇ। ਮੁਲਤਾਨ ਪਹੁੰਚਦਿਆਂ ਹੀ ਉਹਨਾਂ ਦੀ ਖਿਆਤੀ ਉੱਥੇ ਪਹਿਲਾਂ ਹੀ ਪਹੁੰਚ ਜਾਂਦੀ ਸੀ। ਤਾਂ ਪੀਰ ਬੜੀ ਚਲਾਕੀ ਨਾਲ ਇੱਕ ਭਰਿਆ ਹੋਇਆ ਦੁੱਧ ਦਾ ਕਟੋਰਾ ਲੈ ਕੇ ਗੁਰੂ ਪਾਤਸ਼ਾਹ ਪਾਸ ਆ ਪਹੁੰਚੇ। ਉਹ ਦੱਸਣਾ ਚਾਹੁੰਦੇ ਸਨ ਕਿ ਮੁਲਤਾਨ ਤਾਂ ਅੱਗੇ ਹੀ ਪੀਰਾਂ ਦਾ ਭਰਿਆ ਹੋਇਆ ਹੈ, ਨਾਲੇ ਸਾਡਾ ਮੱਤ ਦੁੱਧ ਵਰਗਾ ਚਿੱਟਾ ਹੈ। ਗੁਰੂ ਪਾਤਸ਼ਾਹ ਨੇ ਇੱਕ ਚਮੇਲੀ ਦਾ ਫੁੱਲ ਉਸ ਦੁੱਧ ਦੇ ਛੰਨੇ ਉੱਤੇ ਰੱਖ ਦਿੱਤਾ ਤੇ ਇਹ ਦੱਸਿਆ, ਮੈਂ ਤੁਹਾਡੇ ਇਸ ਮਾਹੌਲ ਵਿੱਚ ਬੜੇ ਆਰਾਮ ਨਾਲ ਰਚ ਮਿਚ ਜਾਵਾਂਗਾ। ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਕਿ ਤੁਹਾਡਾ ਮੱਤ ਤੇ ਤੁਹਾਡੇ ਵਿਚਾਰ ਹੁਣ ਦੁੱਧ ਵਰਗੇ ਚਿੱਟੇ ਨਹੀਂ ਰਹੇ। ਤੁਸੀਂ ਸੱਚ ਨਾਲ ਜੁੜਨ ਦੀ ਬਜਾਏ ਹੁਣ ਕਬਰਾਂ ਦੀ ਪੂਜਾ ਵੱਲ ਵਧ ਚੁੱਕੇ ਹੋ, ਜੋ ਕਿ ਸਹੀ ਰਸਤਾ ਨਹੀਂ ਹੈ। ਇਹ ਸੁਣ ਕੇ ਉਹਨਾਂ ਸੂਫੀਆਂ ਨੂੰ ਸਮਝ ਪਈ ਤੇ ਉਹਨਾਂ ਵਿੱਚੋਂ ਬਹੁਤੇ ਕਬਰ ਪੂਜਾ ਛੱਡ ਗਏ ਤੇ ਸੱਚ ਦੇ ਸਿੱਧੇ ਰਾਹ ਉੱਤੇ ਚੱਲ ਪਏ।